ਲਓ ਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਦੋਸਤੋ? ਲਓ ਜੀ ਬਾਈ, ਆਪਾਂ ਚੱਲ ਪਏ ਬਾਜੀ ਤੇ, ਬਾਜੀ 'ਚ ਚੱਲਦੇ ਆਂ। ਕਬੂਤਰ ਜਿਹਦੇ ਕੋਲੇ ਉਹ ਲੈ ਗਿਆ ਸੀਗਾ ਤੇ ਆ ਭਰਤ ਪਾਉਂਦੇ ਆ ਵਾਹਣ 'ਚ, ਤੇ ਲਾਈਟ ਹਜੇ ਆਈ ਨਹੀਂ। ਜੇ ਲਾਈਟ ਆ ਜਾਂਦੀ ਤਾਂ ਮੋਟਰ ਚਲਾ ਜਾਂਦੇ, ਹੁਣ ਤਾਂ ਬੋਰਡ ਚਲਾ ਹੀ ਦੇਊਗਾ। ਉਹਨੂੰ ਕਿਹਾ ਬੋਰਡਾਂ ਦਾ ਕੋਈ ਨਹੀਂ, ਮੈਂ ਚਲਾ ਜੂਗਾ, ਪਾਣੀ ਵੀ ਛੱਡ ਜੂਗਾ। ਹਾਂਜੀ, ਪਾਉ ਗਵਾਂਢੀ ਆਪਣੇ ਭਰਤ ਪਾਉਣ ਲੱਗੇ ਪਏ ਆ ਵਾਹਣ 'ਚ। ਆਹ ਖੜੀ ਟਰਾਲੀ, ਇੱਧਰ ਖੜੀ ਹੈ ਮਸ਼ੀਨ ਉਹਲੇ। ਕਬੂਤਰ ਸੌ ਦੇ ਨੇੜੇ ਹੋਊਗਾ ਨਾ? ਨਹੀਂ ਨਹੀਂ, ਲਓ ਯਾਰ, ਲਓ ਬਈ, ਆਪਣੇ ਪਿੰਡੋਂ ਚਾਰ ਇੱਕ ਤਿੰਨ ਕਬੂਤਰ ਆ ਤੇ ਕਬੂਤਰ ਸੌ ਤੋਂ ਪਲੱਸ ਹੋਊਗਾ, ਸੌ ਤੋਂ ਪਲੱਸ ਆਰਾਮ ਨਾਲ ਸੌ ਦੇ ਨੇੜੇ ਤੇੜ ਆਰਾਮ ਨਾਲ ਹੀ ਹੋਊਗਾ। ਲਓ ਜੀ ਬਾਈ ਜੀ, ਮੋਟਰਸਾਈਕਲ ਮੋਟਰਸਾਈਕਲ ਆਪਣਾ ਸੌ ਤੋਂ ਪਲੱਸ ਹੋਊਗਾ ਬਾਈ ਜੀ ਕਬੂਤਰ। ਤੇ ਉੱਲੇ ਵੱਜੇ ਆ ਇੱਥੇ ਤੇ ਕਬੂਤਰ ਹਾਰੇ ਗਏ ਪਿੰਡ ਤੇ। ਸੌ ਤੋਂ ਪਲੱਸ ਕਬੂਤਰ ਆਰਾਮਦਾਰੀ ਨਾਲ। ਤੇ ਚਲੋ ਛੱਡਤੇ ਆ ਤਿੰਨ ਆਪਣੇ ਪਿੰਡੋਂ ਦੇ, ਛੇ ਵੀਹ ਪੱਚੀ ਹਰੀਕੇ ਕਲਾਂ ਤੋਂ।
ਸ਼ੀਰ ਤੇ ਪ੍ਰੀਤ ਸੀਗੇ, ਉਹੀ ਖੇਡ ਸੇਮ ਸੀ, ਉਸੇ ਪਾਣੀ ਤੇ ਉਹੀ ਸਾਰਾ ਕੁਝ ਇਹਨੂੰ ਕੀਤਾ ਸੀ ਮੈਂ ਤੇ ਉਹੀ ਸਾਰਾ ਕੁਝ ਉਹਨੂੰ ਕੀਤਾ ਸੀ। ਹਾਂ।
ਲਓ ਬਾਈ ਜੀ, ਅੱਜ ਬਾਜੀ ਛੱਡੀ ਸਰਾਏ ਨਾਗਾ, ਨਰੋਲ ਜਮਾਂ ਕੱਲਾ ਰਿਹਾ, ਠੀਕ ਆ। ਪਰ ਭੈਣ ਚੋ ਲੋਕ ਐਡੇ ਫੁੱਦੂ ਹੋ ਗਏ, ਲੋਕ ਕਮਾਲ ਹੋ ਗਈ ਲੋਕਾਂ ਦੀ ਯਾਰ, ਭੈਣ ਦੀ ਲੰਨ, ਐਡੇ ਬੇਕਾਰ ਲੋਕ ਹੋ ਗਏ ਨਾ, ਗੱਲਾਂ ਹੀ ਛੱਡ ਦੇ। ਨਰੋਲ ਕੱਲਾ ਰਿਹਾ, ਬਹੁਤ ਸੋਹਣਾ ਉੱਡਿਆ, ਠੀਕ ਆ। ਤੇ ਚਲੋ ਕੋਈ ਗੱਲ ਨਹੀਂ, ਇਹ ਜਦ ਮਾੜਾ ਮੋਟਾ ਹੁੰਦਾ ਹੀ ਰਹਿੰਦਾ। ਹੁਣ ਆਪਾਂ ਉਹਨੂੰ ਚੰਗੀ ਬਾਜੀ ਕੋਈ ਛੱਡ ਦਿਆਂਗੇ। ਤੇ ਨਾ ਤਾਂ ਉੱਥੇ ਵੀਡੀਓ ਵੀ ਨਹੀਂ ਬਣਾ ਸਕੇ ਚੱਜ ਨਾਲ। ਤੇ ਸ਼ੈਂਪੀ ਬੈਠੀ ਆ ਤੇ ਆ ਚੱਲ ਅੱਜ ਇੰਨੇ ਨਾਲ ਹੋ ਗਿਆ, ਜਿੱਤ ਤਾਂ ਹਾਸਲ ਕੀਤੀ ਨਾ, ਨਰੋਲ ਕੀਤੀ ਵੀ ਕੱਲਿਆਂ ਨੇ ਆਪਾਂ। ਤੇ ਬਾਕੀ ਬਾਈ ਨੂੰ ਜੱਸੇ ਨੂੰ ਫੋਨ ਲਾਈ ਜਾਂਦਾ, ਉਹਨੇ ਚੱਕਿਆ ਨਹੀਂ। ਤੇ ਪਿੰਜਰੇ ਪੁੰਜਰੇ ਰੱਖੋ ਬਾਈ ਮਤਲਬ। ਤੇ ਉਹ ਕਬੂਤਰ ਦੇ ਹੁਣ ਜਿਹੜੇ ਭੈਣ ਭਰਾ ਉਹਨਾਂ ਦੀ ਕੱਢਣ ਦੀ ਤਿਆਰੀ ਕਰਦੇ ਆ, ਕੱਢਾਂਗੇ। ਤੇ ਆ ਕਬੂਤਰਾਂ ਨੂੰ ਵੀ ਉਹ ਮੰਤਰ ਦਾਣੇ ਕੱਢ ਬਾਹਰ ਬੱਲੀ, ਦਾਣੇ ਪਾ ਗਿਆ ਸੀ ਜੋਤ, ਜੋਤ ਨੂੰ ਮੰਗਾ ਸਾਥੇ ਸੱਦਿਆ ਸੀ, ਛਤਰੀ ਲੈ ਕੇ ਗਿਆ ਸੀ ਇਹ ਤੇ ਬਲਤੇਜ ਇਹਦੇ ਚੱਕੇ ਦੀ ਭੈਣ ਫਿਰਦੀ ਆ। ਤੇ ਦਾਣੇ ਕੱਢ ਦੇ ਬੱਲੀ ਸਾਰਿਆਂ ਦੇ ਬਾਹਰ।
ਤੇ ਹਾਂ ਵੇਖੋ ਇਹਨਾਂ 'ਚ ਹੁਣ ਕੱਢਦੇ ਆ ਜਿਹੜੇ ਇਹਨਾਂ ਦੇ ਭੈਣ ਭਰਾ, ਛੱਡ ਦਾਂਗੇ ਪਹਿਲਾਂ। ਤੇ ਚਲੋ ਕੋਈ ਗੱਲ ਨਹੀਂ, ਇਹੋ ਜਿਹਾ ਕੁਛ ਤਾਂ ਮਾੜਾ ਮੋਟਾ ਹੁੰਦਾ ਹੀ ਰਹਿੰਦਾ, ਤੇ ਬਸ ਸੱਚੇ ਬੰਦੇ ਨਾਲ ਹੁੰਦਾ ਆਹ ਕੁਛ ਹੀ ਆ। ਉਹ ਬੰਦੇ ਬਾਈ ਪੈਸੇ ਲੈ ਗਏ ਜਿਹੜੇ ਬੰਦਿਆਂ ਦੇ ਕਬੂਤਰ ਹੈ ਨਹੀਂ ਸੀ, ਠੀਕ ਆ। ਇਹੋ ਜਿਹੇ ਬੰਦੇ ਮੈਂ ਨਾਂ ਲੈ ਸਕਦਾ ਇਕੱਲੇ ਇਕੱਲੇ ਬੰਦੇ ਦਾ, ਕਿਹੜੇ ਕਿਹੜੇ ਬੰਦੇ ਲੈ ਕੇ ਗਏ। ਦੁਨੀਆ ਦਾੜੀਆਂ ਰੱਖ ਕੇ ਭੈਣ ਚੋਦ ਦੱਲੇ ਬਣੇ ਫਿਰਦੇ ਆ ਲੋਕ ਯਾਰ, ਹੱਦ ਹੋਈ ਪਈ ਆ। ਹਰੀਕਿਆਂ ਦੇ ਬੰਦੇ ਵੀ ਇਹੋ ਜਿਹੇ ਸੀਗੇ ਯੋਧੇ ਦੇ ਪਿੰਡ ਦੇ, ਠੀਕ ਆ। ਯੋਧਾ ਵੀ ਊਂ ਤਾਂ ਗਰਮੀ 'ਚ ਹੀ ਸੀਗਾ, ਪਰ ਇਹੋ ਜਿਹੇ ਦੱਲੇ ਬੰਦੇ ਸੀਗੇ ਜਿਹੜੇ ਭੈਣ ਚੋਦ ਜਿਨ੍ਹਾਂ ਦੇ ਕਬੂਤਰ ਵਾਟਰ ਬਾਕਸਾਂ 'ਤੇ ਬਹਿ ਗਏ, ਟਾਵਰਾਂ 'ਚ ਵੜ ਗਏ, ਛੱਪੜਾਂ 'ਚ ਵੜ ਗਏ, ਉਹ ਬੰਦੇ ਪੈਸੇ ਲੈ ਗਏ। ਇੱਧਰ ਵੇਖੋ ਪਹਿਲਵਾਨ ਹੋਰੇ। ਲਓ ਜੀ ਬਾਈ ਜੀ, ਸੱਚ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਮੈਂ ਕਿਹਾ ਅੱਜ ਆਹ ਕਬੂਤਰਾਂ 'ਚ ਵੱਡਿਆਂ 'ਚ ਨਿਗਾਹ ਨਹੀਂ ਵੱਜੀ, ਨਿਗਾਹ ਮਾਰ ਦਈਏ। ਨਾਲੇ ਇੱਕ ਗੱਲ ਹੋਰ, ਲੋਕ ਯਾਰ ਬਗਾਨੇ ਪਿੰਡ 'ਚ ਡਾਵਾ ਕਬੂਤਰ, ਆਪਾਂ ਮੈਂ ਨਹੀਂ ਇਹ ਗੱਲ ਆਂਦਾ ਵੀ ਡਾਵਾ ਕਬੂਤਰ ਭੱਜਦਾ ਨਹੀਂ, ਭੱਜ ਜਾਂਦੇ ਕਈ ਡਾਵੇ ਕਬੂਤਰ ਭੱਜਦਾ। ਮੈਨੂੰ ਤਾਂ ਹਾਸੀ ਇਹ ਗੱਲ ਦੀ ਆਉਂਦੀ ਹੈ ਵੀ ਜਿਹੜੇ ਬੰਦਿਆਂ ਦਾ ਮਾੜਾ ਮੋਟ ਚੰਗਾ ਸੋਹਣਾ ਨਾਂ, ਉਹ ਵੀ ਬੇਈਮਾਨੀ ਤੇ ਉਤਰ ਕੇ ਲੋਕਾਂ ਨੇ ਯਾਰ ਪੈਸਾ ਮੁੱਖ ਬਣਾ ਲਿਆ ਹੈ। ਬਾਈ ਜੀ ਨਰੋਲ ਆਪਣਾ ਅੱਜ ਕੱਲਾ ਕਬੂਤਰ ਜਮਾਂ ਨਰੋਲ, ਠੀਕ ਆ। ਲੋਕ ਵੀ ਆਂਦੇ ਵੀ ਵਾਕਈ ਠੀਕ ਆ ਵੀ ਜਮਾਂ ਕੱਲਾ ਬੈਠਾ। ਜਿਹੜੇ ਪਾਣੀ ਪੀ ਪੀ ਬਈ ਉੱਡੇ ਸੀਗੇ ਉਹ ਸੀ, ਟਿੱਕ ਮਾਰਨੀ ਸਹੀ ਹੋਈ, ਠੀਕ ਆ। ਬਾਕੀ ਬਾਜੀ ਤੈਨੂੰ ਪਤਾ ਜਿੱਥੇ ਇਹ ਬਹੁਤ ਜਿਹੇ ਬੰਦੇ ਕਰਾਉਂਦੇ ਉੱਥੇ ਆਹ ਕੁਛ ਹੀ ਹੁੰਦਾ। ਤੇ ਬਾਈ ਯਾਰ ਉਹ ਬੰਦੇ ਪੈਸੇ ਲਿਆਏ ਜਿਹੜੇ ਬੰਦਿਆਂ ਦਾ ਕੋਈ ਇੱਕ ਇੱਕ ਦੋ ਦੋ ਬਾਜ਼ੀਆਂ ਜਿੱਤਿਆ, ਜਿਹੜੇ ਬੰਦਿਆਂ ਦਾ ਕੋਈ ਚੰਗਾ ਨਾਂ ਹੈਗਾ, ਮੈਂ ਨਾਂ ਕੀ ਲਵਾਂ ਉਹਨਾਂ ਦਾ ਹੁਣ, ਨਾਂ ਆਪਾਂ ਲੈਂਦੇ ਨੀ ਗੇ। ਉਹ ਜਿਹੇ ਬੰਦੇ ਠੀਕ ਆ ਪੈਸੇ ਲਿਆਏ। ਆਪਾਂ ਨੂੰ ਤਾਂ ਬਈ ਪੈਸਿਆਂ ਦਾ ਆਪਾਂ ਤੁਹਾਨੂੰ ਕਹਿ ਤਾ ਸੀ, ਮੈਂ ਕਿਹਾ ਵੀਰੇ ਆਪ ਤਾਂ ਤੇਰੇ ਪੈਸਿਆਂ 'ਤੇ ਨਹੀਂ ਬੈਠੇ, ਠੀਕ ਆ। ਤਾਂ ਸਾਨੂੰ ਆਪਦੇ ਕਬੂਤਰ ਦਾ ਹੀ, ਮੈਂ ਕਿਹਾ ਕਿਤੇ ਬਾਜੀ 'ਤੇ ਮਿਲ ਗਏ, ਕਿਤੇ ਹਿਸਾਬ ਕਿਤਾਬ ਹੋ ਗਿਆ, ਹਾਂ ਵੀ ਬਰਾਬਰ ਦੇ ਹੋ ਗਏ, ਟੱਕਰਾਂਗੇ ਜ਼ਰੂਰ, ਇਹ ਨਹੀਂ ਗੱਲ ਬਈ ਨਾ। ਲਓ ਬਾਈ ਪਰਮਾਤਮਾ ਦੀ ਮਿਹਰ ਨਾਲ ਸਭ ਤੋਂ ਵੱਡੀ ਗੱਲ ਸੀ ਕਬੂਤਰ ਫੜ ਕੇ ਲਿਆਉਣਾ, ਤੇ ਕਬੂਤਰ ਆਪਾਂ ਬਾਈ ਛਤਰੀ ਤੇ ਟਾਂਗੀ ਤੇ ਬਹਾ ਕੇ ਲਿਆਂਦਾ। ਤੇ ਚਲੋ ਠੀਕ ਆ ਬਾਈ ਜੀ, ਇਹੋ ਜਿਹੀਆਂ ਬਾਜ਼ੀਆਂ ਤੇ ਬਾਈ ਆਹ ਕੁਛ ਹੀ ਹੁੰਦਾ ਹੁੰਦਾ ਹਨਾ। ਜਿੱਥੇ ਬਾਈ ਯਾਰ ਮੈਨੂੰ ਉਹ ਬੰਦਿਆਂ ਦਾ ਚਾਰਜ ਲੱਗਿਆ ਪਿਆ, ਮੈਂ ਨਾਂ ਵੀ ਲੈ ਦਿਆਂ, ਠੀਕ ਆ, ਮੈਨੂੰ ਕਿਸੇ ਦਾ ਡਰ ਨਹੀਂ ਮਾਰਿਆ। ਪਰ ਇਹ ਗੱਲ ਆ ਵੀ ਭੈਣ ਚੋ ਉਹ ਬੰਦੇ ਬਾਈ ਜਿਹਦਾ ਕੋਈ ਮਾੜਾ ਮੋਟਾ ਨਾਂ ਹੈਗਾ ਯਾਰ ਕੋਈ, ਠੀਕ ਆ, ਉਹ ਬੰਦੇ ਵੀ ਬਾਈ ਬੇਈਮਾਨੀਆਂ ਤੇ ਉਤਰੇ ਸੀ। ਉਹਨਾਂ ਦਾ ਕਬੂਤਰ ਵੀ ਹੈ ਨਹੀਂ ਸੀ, ਮੇਰੇ ਏਰੀਏ ਦਾ ਹੀ ਆ ਬੰਦਾ, ਸਰਕਾਰੀ ਨੌਕਰੀ ਕਰਦਾ, ਠੀਕ ਆ। ਐਡਾ ਬੰਦਾ ਕੁੱਤਾ ਨਿਕਲਿਆ ਬਈ ਗੱਲਾਂ ਹੀ ਛੱਡ ਦਿਓ। ਸਰਕਾਰੀ ਨੌਕਰੀ ਕਰਦਾ, ਘਰੇ ਵੀ ਆਪਦੇ ਓਕੇ ਦੀ ਰਿਪੋਰਟ ਆ। ਉਹ ਬੰਦੇ ਦਾ ਕਬੂਤਰ ਵੀ ਹੈ ਨਹੀਂ ਸੀ, ਬਹੁਤ ਬੰਦਿਆਂ ਦੇ ਕਬੂਤਰ ਹੈ ਨਹੀਂ ਸੀ ਵਾਟਰ ਵਾਸ ਦੀਆਂ ਟੈਂਕੀਆਂ ਤੇ ਲੌਂਕੇ ਜਿਹੜੇ ਵੱਡੇ ਖਿਡਾਰੀਆਂ ਦੇ ਕਬੂਤਰ, ਠੀਕ ਆ। ਤੇ ਸਾਰਿਆਂ ਤੋਂ ਮਗਰੋਂ ਬੈਠਾ, ਸਵਾ ਚਾਰ ਵਜੇ ਬਹਾ ਕੇ ਲਿਆਂਦਾ, ਅੱਧਾ ਪਿੰਡ ਗਵਾਹ ਸੀ।
ਠੀਕ ਆ। ਤੇ ਇੱਥੇ ਹਰ ਚਲੋ ਉਹ ਤਾਂ ਗੱਲਾਂ ਦਾ ਆਪਾਂ ਨੂੰ ਤਾਂ ਐਡਾ ਕੋਈ ਚੱਕਰ ਨਹੀਂ ਗਾ, ਠੀਕ ਆ। ਕਬੂਤਰ ਜਮਾਂ ਠੋਕ ਕੇ ਜਿੱਤਿਆ, ਠੀਕ ਆ। ਰੌਲੇ ਕੌਲਿਆਂ 'ਚ ਇਹੀ ਕੰਮ ਹੀ ਹੁੰਦਾ ਹੁੰਦਾ, ਠੀਕ ਆ। ਆਪਾਂ ਨੂੰ ਸਭ ਤੋਂ ਵੱਡੀ ਗੱਲ ਇਹ ਸੀ ਬਈ ਕਬੂਤਰ ਮਿਲਣਾ ਚਾਹੀਦਾ, ਕਬੂਤਰ ਮਿਲ ਗਿਆ, ਛਤਰੀ 'ਤੇ ਬਹਾ ਕੇ ਲਿਆਂਦਾ, ਠੀਕ ਆ। ਅਤੇ ਆਪਾਂ ਨੂੰ ਮੈਂ ਨਾ ਬਾਈ ਜੀ ਕਰੋੜਾਂ ਜਿੱਤੇ ਵਾਲੀ ਖੁਸ਼ੀ ਆ, ਠੀਕ ਆ। ਅਤੇ ਸਭ ਤੋਂ ਵੱਡੀ ਖੁਸ਼ੀ ਇਹ ਆ ਵੀ ਮੇਰੇ ਉਸਤਾਦ ਦੇ ਕਬੂਤਰਾਂ 'ਚੋਂ ਸੀਗਾ। ਸਭ ਤੋਂ ਵੱਡੀ ਗੱਲ ਇਹ ਆ ਬਈ ਮੇਰੇ ਉਸਤਾਦ ਦੇ ਕਬੂਤਰਾਂ 'ਚੋਂ ਸੀ, ਠੀਕ ਆ। ਅਤੇ ਉਹਦੇ ਕਬੂਤਰ ਬਾਈ ਜੀ ਵੱਟ ਕੱਢਦੇ ਹੀ ਆ ਅਤੇ ਵੱਟ ਹੀ ਕੱਢੇ ਆ। ਚਲੋ ਠੀਕ ਆ ਬਾਈ ਜੀ, ਹੁਣ ਆਪਾਂ ਕਰਨ ਲੱਗੇ ਹਾਂ vlog ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਅਤੇ ਬਾਕੀ ਕੋਈ ਗੁੱਸੇ ਮਸਾਲੇ ਵਾਲੀ ਗੱਲ ਬਾਈ ਨਿਕਲ ਗਈ ਹੋਵੇ ਤਾਂ ਮਾਫ ਕਰਿਓ ਬਾਈ ਜੀ। ਇਹੋ ਜਿਹੇ ਹਰੀਕਿਆਂ ਦੇ ਇਹੋ ਜਿਹੇ ਬੰਦੇ ਯਾਰ ਕੁਛ ਕੁ ਸੀਗੇ, ਠੀਕ ਆ। ਅਤੇ ਜਿਹਦੇ ਕਰਕੇ ਮੈਂ ਕੁਛ ਬੋਲਦਾ ਨਹੀਂ, ਨਾਂ ਨਹੀਂ ਲੈਂਦਾ ਉਹ ਬੰਦਿਆਂ ਦਾ, ਠੀਕ ਆ। ਚੱਲ ਉਹਦੇ ਪਿੰਡ ਦੇ ਆਪਾਂ ਮਾੜਾ ਚੰਗਾ ਨਹੀਂ ਕਹਿੰਦੇ ਗੇ। ਉਹ ਜਿਹੇ ਬੰਦੇ ਜਿਹੜੇ ਬੰਦਿਆਂ ਦੇ ਵਾਟਰ ਬਾਕਸ ਦੀਆਂ ਟੈਂਕੀਆਂ 'ਤੇ ਕਬੂਤਰ ਲੌਂਕੇ ਡੂਢ ਡੂਢ ਘੰਟਾ ਪਹਿਲਾਂ ਉਹ ਬੰਦੇ ਪੈਸੇ ਲੈ ਕੇ ਆ, ਮੈਨੂੰ ਹਾਸੀ ਆਉਂਦੀ ਹੈ। ਚਲੋ ਠੀਕ ਆ ਬਾਈ ਜੀ, ਹੁਣ ਆਪਾਂ ਕਰਦੇ ਹਾਂ ਸਮਾਪਤ।